ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਸਰੂਆ। ਜੇ ਦੋਸਤੋ ਨਾਲ ਲੱਗਦੇ ਇਲਾਕਿਆਂ ਦੀ ਗੱਲ ਕਰੀਏ ਤਾਂ ਗੜ੍ਹਸ਼ੰਕਰ, ਹੁਸ਼ਿਆਰਪੁਰ ਦੇ ਨਾਲ ਤੇ ਰੋਪੜ ਦੋਸਤੋ ਆਸ-ਪਾਸ ਦੇ ਇਲਾਕੇ ਆ। ਤੇ ਅੱਜ ਫਿਰ ਪਹੁੰਚ ਚੁੱਕੇ ਆ ਬਾਈ ਨਰਿੰਦਰ ਕੋਲੇ ਐਨਕੇ ਫਾਰਮ। ਦੋਸਤੋ, ਅੱਜ ਇਸ ਫਾਰਮ 'ਚੋਂ ਦੋ ਜਰਸੀਆਂ ਦਿਖਾਊਂਗਾ, ਦੋਨੇ ਗੱਭਣ। ਇੱਕ ਨੰਬਰ ਤੇ ਬਹੁਤ ਸੋਹਣੀ jersey ਦਿਖਾਊਂਗਾ, ਡੇਟ ਮੁਤਾਬਕ ਹਜੇ ਕੁਝ ਸਮੇਂ ਦੀ ਕੱਚੀ ਆ। ਤੇ 2 ਨੰਬਰ ਤੇ ਬਲੈਕ ਕਲਰ ਦੇ ਵਿੱਚ jersey ਦਿਖਾਊਂਗਾ, ਉਹ ਵੀ ਹਜੇ ਗੱਭਣ ਆ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਸੋਹਣੀ jersey ਬਾਈ ਜੀ ਹੋਰਾਂ ਦੀ, ਦੂਜਾ ਸੂਆ ਸੂਣ ਵਾਲੀ ਆ, ਮੂੰਹ ਤੋਂ 6 ਦੰਦ। ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ 10 ਦਿਨ ਦੀ ਕੱਚੀ ਆ। ਦੁੱਧ ਪਲੂਨ ਨੇ ਬਾਈ ਜੀ ਹੋਣੇ ਕਹਿੰਦੇ 14 ਕਿਲੋ ਚਵਾਇਆ, ਐਤਕੀ 15-16 ਕਿਲੋ ਦੁੱਧ ਖੁੱਲਾ ਬੜਾ ਆਰਾਮ ਨਾਲ ਚਵਾਜੂ। ਪੈਠ ਪੁਟਾ ਸੋਹਣਾ ਚੌੜਾ, ਫੇਸ ਕੁਆਲਿਟੀ ਵੇਖ ਸਕਦੇ ਆ, ਬਹੁਤ ਸੋਹਣੀ, ਛੋਟਾ ਕੰਨ, ਬੋਦੀ ਵਾਲੀ jersey. ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। 9-10 ਦਿਨਾਂ 'ਚ ਵੱਡਾ ਅਡਰ ਤਿਆਰ ਕਰਕੇ ਵੱਛੀ ਨੇ ਫਿਰ ਸੂਣਾ। ਥਣ ਦੇ ਸਾਈਜ਼ ਵੇਖ ਸਕਦੇ ਆ, ਚਾਰੇ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਫੋਰ ਸ਼ੰਗ ਭੋਰਾ ਵੀ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼। ਹਾਈਟ ਵਾਈਜ਼ ਬਹੁਤ ਸੋਹਣੇ ਕੱਦ ਕਾਠ ਦੀ ਆ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ। ਫੇਸ ਕੁਆਲਿਟੀ ਬਹੁਤ ਸੋਹਣੀ, ਸੋਹਣੇ ਮੂੰਹ ਮੱਥੇ ਦੀ। ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ ਹੋਇਆ 40,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। 2 ਨੰਬਰ ਤੇ ਪਹਿਲਾ ਸੂਆ, ਮੂੰਹ ਤੋਂ ਦੋ ਦੰਦ jersey. ਡੇਟ ਮੁਤਾਬਕ ਬਾਈ ਜੀ ਹੋਣੇ ਕਹਿੰਦੇ 20 ਦਿਨ ਦੀ ਕੱਚੀ ਆ। ਹਵਾਨਾ ਬਹੁਤ ਸੋਹਣਾ ਫਿਟਿੰਗ ਵਾਲਾ ਤਿਆਰ ਕੀਤਾ ਹੋਇਆ ਕਰਮਾਂ ਵਾਲੀ ਨੇ। ਥਣ ਦੇ ਸਾਈਜ਼ ਚਾਰੇ ਬਹੁਤ ਸੋਹਣੇ ਹੱਥੀਂ ਚੁਆਈ ਵਾਲੇ। ਹਾਈਟ ਵਾਈਜ਼ ਦੋਸਤੋ ਫੁੱਲ ਉੱਚੇ ਲੰਮੇ ਵੱਡੇ ਕੱਦ ਕਾਠ ਵਾਲੀ ਆ। ਹਵਾਨਾ ਵੇਖ ਸਕਦੇ ਆ ਬੈਕ ਸਾਈਡ ਤੋਂ ਬਹੁਤ ਸੋਹਣਾ। 20 ਦਿਨਾਂ ਚ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਅਡਰ ਤਿਆਰ ਕਰਕੇ ਫਿਰ ਸੂਣਾ। ਥਣ ਦੇ ਸਾਈਜ਼ ਮੈਂ ਨੇੜ ਤੋਂ ਵਿਖਾ ਦਿੰਦਾ ਆ। ਦੋਸਤੋ ਵੇਖ ਸਕਦੇ ਆ, ਚਾਰੇ ਥਣ ਬਹੁਤ ਸੋਹਣੇ ਮੁੱਠੀ ਵਾਲੇ ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਗੁਲਾਬੀ ਥਣ ਆ ਚਾਰੇ ਮੁੱਠੀ ਵਾਲੇ। 2 ਨੰਬਰ ਵੱਛੀ ਦਾ ਮੁੱਲ ਬਾਈ ਨੇ ਰੱਖਿਆ ਹੋਇਆ 2 ਘੱਟ 50, 48,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।